ਜਿਹੜੇ ਤੁਹਾਡੇ ਦੋਸਤ ਪੰਜਾਬ ਪੁਲਿਸ 'ਚ ਨੇ, ਆਹ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਪੁਲਿਸ ਦੀ ਵਰਦੀ ਦਾ ਕੱਪੜਾ ਸਿਰਫ 1800 ਰੁਪਏ ਤੋਂ ਸ਼ੁਰੂ, ਸਿਲਾਈ ਬਿਲਕੁਲ ਫ੍ਰੀ। ਤੇ ਆਹ ਦੇਖੋ, ਜਿਹੜੇ ਤੁਹਾਡੇ ਦੋਸਤਾਂ ਦਾ ਹਲੇ ਵਿਆਹ ਨਹੀਂ ਹੋਇਆ, ਕੋਟ ਪੈਂਟ ਸਮਾਉਣਾ, ਜਿਹੜਾ ਮਰਜ਼ੀ ਨਾਪ ਹੋਵੇ। ਕੋਟ ਪੈਂਟ ਦਾ ਕੱਪੜਾ ਕਿੰਨੇ ਸ਼ੁਰੂ ਹੋ ਜੂ ਜੀ?
2500 ਰੁਪਏ ਤੋਂ ਸ਼ੁਰੂ।
ਸਿਲਾਈ?
ਬਿਲਕੁਲ ਫ੍ਰੀ।
ਆਹ ਵੇਖੋ ਜੀ, ਇਸ ਤਰ੍ਹਾਂ ਦੇ
2500, 3000, 4000, ਜਿਹੇ ਜਿਹਾ ਮਰਜ਼ੀ ਕੱਪੜਾ ਲਓ, ਸਿਲਾਈ ਟੋਟਲ ਫ੍ਰੀ।
ਕੁੜਤੇ ਪਜਾਮੇ ਵੇਖੋ ਜੀ, ਜਿਹੜਾ ਮਰਜ਼ੀ ਕੱਪੜਾ, ਜਿਹੜੇ ਰਾਜੇ ਵੜਿੰਗ ਹੋਰਾਂ ਦੇ ਪਾਏ ਹੁੰਦੇ ਨੇ, ਉਹ ਕੁੜਤੇ ਪਜਾਮੇ ਕਿੰਨੇ ਰੁਪਏ ਤੋਂ ਸ਼ੁਰੂ ਜੀ?
ਕੁੜਤਾ ਪਜਾਮਾ 1100 ਰੁਪਏ ਤੋਂ ਸ਼ੁਰੂ, ਸਿਲਾਈ ਟੋਟਲ ਫ੍ਰੀ।
ਆਹ ਚੱਕੋ ਜੀ, 1100 ਰੁਪਏ ਤੋਂ ਸ਼ੁਰੂ, ਸਿਲਾਈ ਟੋਟਲ ਫ੍ਰੀ। ਆਹ ਕੱਪੜਾ ਵੇਖੋ ਕਿੰਨਾ ਸੋਹਣਾ ਹੈਗਾ। ਆਹ ਵੇਖੋ ਕੁੜਤੇ ਪਜਾਮੇ, ਆਹ ਦਾ ਕੱਪੜਾ ਮੋਟਾ ਪੂਰਾ ਵਧੀਆ ਜੀ।
ਹਾਂਜੀ ਹਾਂ।
ਕੋਟ ਪੈਂਟ ਦੇ ਰੰਗ ਕਿੰਨੇ ਕੁ ਮਿਲ ਜਾਣਗੇ ਜੀ?
150।
ਕੰਪਨੀ ਕਿਹੜੀ ਕਿਹੜੀ ਨੇ ਜੀ?
ਕੰਪਨੀਆਂ ਸੀਆਰਐਮ, ਡੌਨੀਅਰ, ਜਿਹੀ ਜਿਹੀ ਮਰਜ਼ੀ ਲੈ ਲਓ, ਵਿਮਲ, ਗਵਾਲੀਅਰ, ਜਿਹੜੀ ਮਰਜ਼ੀ ਕੰਪਨੀ ਲੈ ਲਓ।
ਜੈਕਟ ਦਾ ਸਾਈਜ਼ ਜਿਹੜਾ ਮਰਜ਼ੀ ਤਿਆਰ ਕਰਾਓ, ਉਹੀ ਕਰ ਦੋਗੇ ਜੀ?
ਹਾਂ, ਜਾਕਟਾਂ ਦੇ ਕੱਪੜੇ ਨਾਲ ਟੋਟਲ ਸਿਲਾਈ ਫ੍ਰੀ।
ਤੇ ਬਾਕੀ ਕੁੜਤੇ ਪਜਾਮੇ, ਜਾਗੋ ਵਾਲੀ ਜੈਕਟਾਂ ਆਈਆਂ ਵੀ ਕਰ
ਹਾਂਜੀ ਹਾਂ, ਸਾਰਾ ਕੁਝ ਹੀ ਹੈ ਜੀ ਆਪਣੇ ਕੋਲ A to Z, A to Z।
Address ਬੋਲ ਦਿਓ ਜੀ।
ਓਮ ਪ੍ਰਕਾਸ਼ ਕਲਾਥ ਹਾਊਸ, ਪੁਰਾਣਾ ਬਾਜ਼ਾਰ, ਬਰਨਾਲਾ। 1995 ਤੋਂ ਮੈਂ ਕੋਟ ਪੈਂਟ ਬਣਾ ਰਿਹਾ।
ਤੇ ਆਹ ਜਿਹੜਾ ਟੇਲਰ ਰੱਖੇ ਨੇ, ਕੋਈ ਆਮ ਟੇਲਰ ਨਹੀਂ, ਬਾਈ ਨੇ ਸਹਾਰਨਪੁਰ ਤੋਂ ਰੱਖੇ ਹੋਏ ਨੇ। ਹੁਣ ਵੀਡੀਓ ਸ਼ੇਅਰ ਕਰ ਦਿਓ, ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਸਾਈਜ਼ ਜਿਹੜਾ ਮਰਜ਼ੀ ਤਿਆਰ ਕਰ ਲਓ, ਉਹੀ ਕਰ ਦੇਣਗੇ। ਆਹ ਦੇਖ ਗੁਗਲੂ ਮੁਗਲੂ, ਆਪਦੇ ਕਰ ਦੋ ਖੁਸ਼।